ਮੌਜੂਦ ਹੈ ਇਸ ਵੇਲੇ ਤਾਜਪੁਰ ਰੋਡ ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਬੜੀ ਮੁਸ਼ਕਲ ਦੇ ਨਾਲ ਸਾਨੂੰ ਇਹ ਖਬਰ ਕਰਨੀ ਪੈ ਰਹੀ ਹੈ। ਸੋ ਤਸਵੀਰਾਂ, ਸਾਡਾ ਮਕਸਦ ਆਵਾਜ਼, ਲੋਕਾਂ ਦੀ ਆਵਾਜ਼ ਨੂੰ ਪ੍ਰਸ਼ਾਸਨ ਤੱਕ ਪਹੁੰਚਾਉਣਾ, ਕਿਉਂਕਿ ਅਸੀਂ ਵੀ ਜਿਸ ਜਗ੍ਹਾ ਤੇ ਹਾਲਾਤ ਤੇ ਪਹੁੰਚੇ ਹਾਂ ਕਿ ਕਿੰਨਾ ਬੁਰਾ ਹਾਲ ਹੈ। ਅਗਰ ਇੱਥੇ ਦੇ ਲੋਕ ਰਹਿੰਦੇ ਨੇ, ਕਿਸ ਤਰ੍ਹਾਂ ਜਿਹੜੇ ਇੱਥੇ ਨਰਕ ਭਰੀ ਜ਼ਿੰਦਗੀ ਤੇ ਰਹਿ ਰਹੇ ਨੇ। ਸੋ ਤਸਵੀਰਾਂ ਨੇ, ਇਸ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਕਿੰਨੀ ਗੰਦਗੀ ਜਿਹੜੀ ਹੈ, ਸਮੈਲ ਜਿਹੜੀ ਮਾਰ ਰਹੀ ਹੈ। ਸੋ ਇਹ ਡੰਪ ਹੈ ਜਿੱਥੇ ਲੋਕ ਅਕਸਰ ਇਸ ਇਲਾਕੇ 'ਚ ਰਹਿ ਰਹੇ ਨੇ। ਸੋ ਤਸਵੀਰਾਂ ਨੇ, ਤਾਜਪੁਰ ਰੋਡ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਪੰਜਾਬ ਨਿਊਜ਼ ਤੋਂ। ਸੋ ਗੱਲਬਾਤ ਕਰਾਂਗੇ, ਇਸ ਇਲਾਕੇ ਦੇ ਲੋਕ ਇਕੱਠੇ ਨੇ, ਕੀ ਕਹਿਣਾ ਚਾਹੁੰਦੇ ਨੇ। ਜਿਹੜੇ ਇਹ ਟਿੱਪਰ ਜਿਹੜੇ ਭਰ ਕੇ ਆਉਂਦੇ ਨੇ ਟੈਂਕ, ਅਹ ਕਹਿ ਸਕਦੇ ਕਿ ਕੂੜੇ ਦੇ, ਪਰ ਵਧੀਆ ਉਪਰਾਲਾ ਕਰ ਰਹੇ ਨੇ ਮਾਨ ਸਰਕਾਰ, ਐਮਐਲਏ ਦਲਜੀਤ ਸਿੰਘ ਭੋਲਾ ਜੀ ਔਰ ਮੈਡਮ ਮੇਅਰ ਵੀ ਵਧੀਆ ਕੰਮ ਕਰ ਰਹੇ ਨੇ। ਪਰ ਅੱਜ ਇਲਾਕੇ ਦੇ ਲੋਕ ਇਕੱਠੇ ਕਿਉਂ ਹੋਏ ਨੇ, ਉਹ ਵੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਇੰਨੀ ਗੰਦਗੀ ਆ ਜਿੱਥੇ ਅਸੀਂ ਖੜੇ ਹਾਂ, ਸਾਨੂੰ ਵੀ ਇੱਥੇ ਬਹੁਤ ਇਸ ਵੇਲੇ ਗੰਦਗੀ ਜਿਹੜੀ ਆ, ਅਹ ਕਹਿ ਸਕਦੇ ਕਿ ਇੰਨੀ ਭੈੜੀ ਸਮੈਲ ਆ ਰਹੀ ਆ, ਜਿਹਦੇ ਕਰਕੇ ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਵੇਲੇ। ਤੇ ਡੰਪ ਤੁਸੀਂ ਦੇਖ ਸਕਦੇ ਹੋ, ਉਹ ਬਹੁਤ ਪਿੱਛੇ ਜਾ ਕੇ ਜਿਹੜਾ ਡੰਪ ਹੈ, ਪਰ ਉੱਥੋਂ ਡੰਪ ਭਰਨ ਤੋਂ ਬਾਅਦ ਜਿਹੜਾ ਹੁਣ ਡੰਪ ਜਿਹੜਾ ਰੋਡ ਦੇ ਉੱਤੇ ਵੀ ਖਿਲਰਦਾ ਨਜ਼ਰ ਆ ਰਿਹਾ, ਜਿੱਥੇ ਲੋਕ ਅਕਸਰ ਇੱਥੋਂ ਨਿਕਲਦੇ ਨੇ ਆਪਣੇ ਕੰਮਾਂ ਕਾਰਾਂ ਵਾਸਤੇ ਤੇ ਨਿਕਲਦੇ ਨੇ। ਇਹ ਹਾਲ ਹੈ, ਇਹ ਤਾਜਪੁਰ ਰੋਡ ਤੇ ਮੌਜੂਦ ਆ, ਜਿੱਥੇ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਪੰਜਾਬ ਨਿਊਜ਼ ਤੋਂ। ਤੋਂ ਜਿੱਥੇ ਆਮ ਆਦਮੀ ਪਾਰਟੀ ਸਰਕਾਰ ਦੇ ਵੱਲੋਂ ਤਾਂ ਕੰਮ ਕੀਤੇ ਜਾਂਦੇ ਨੇ, ਪਰ ਇੱਥੇ ਲੋਕ ਬੜੇ ਦੁਖੀ ਨੇ। ਔਰ ਤੁਸੀਂ ਦੇਖ ਸਕਦੇ ਹੋ ਕਿ ਇਲਾਕੇ ਦੇ ਕੈਮਰੇ ਪਾਸੇ ਇੱਕ ਵਾਰ ਸਾਰੇ ਪਾਸੇ ਕੈਮਰਾ ਘੁਮਾ ਦਿੱਤਾ ਜਾਵੇ, ਸੋ ਦੇਖ ਸਕਦੇ ਹੋ ਕਿਵੇਂ ਜਿਹੜੇ ਲੋਕ ਇਸ ਇਲਾਕੇ 'ਚ ਇਕੱਠੇ ਹੋਏ ਨੇ। ਸੋ ਕਹਿੰਦੇ ਨੇ ਕਿ ਅਸੀਂ ਇੱਥੇ ਇੰਨਾ ਪੈਸਾ ਲਗਾ ਕੇ ਕਲੋਨੀ ਬਣਾਈ ਹੈ, ਪਰ ਸਾਨੂੰ ਇੱਥੇ ਰਹਿਣ ਦਾ ਕੀ ਫਾਇਦਾ ਜੇ ਇੱਥੇ ਇਹ ਹਾਲ ਰਹਿਣਾ। ਉਹ ਤਸਵੀਰਾਂ ਨੇ, ਇਸ ਇਲਾਕੇ ਦੇ ਲੋਕ ਕਿਸ ਤਰ੍ਹਾਂ ਜਿਹੜੀ ਹੈ ਨਰਕ ਭਰੀ ਜ਼ਿੰਦਗੀ ਜੀ ਰਹੇ ਨੇ, ਕਿਸ ਤਰ੍ਹਾਂ ਬੱਚੇ ਇੱਥੇ ਖੇਡਦੇ ਨੇ। ਅਗਰ ਕੋਈ ਵੀ ਬਿਮਾਰ ਹੋਵੇ ਤਾਂ ਇਹਦਾ ਕੌਣ ਜ਼ਿੰਮੇਵਾਰ ਹੈ, ਕੌਣ ਇਸ ਨੂੰ ਇਸ ਦੇ ਵੱਲ ਜਿਹੜਾ ਧਿਆਨ ਦੇਵੇਗਾ? ਸੋ ਇਹ ਤਸਵੀਰਾਂ ਨੇ, ਤਾਜਪੁਰ ਰੋਡ ਤੋਂ ਲਾਈਵ ਤਸਵੀਰਾਂ ਨੇ ਕਿ ਇਸ ਇਲਾਕੇ ਦੇ ਲੋਕ ਇਕੱਠੇ ਹੋਏ ਨੇ, ਕਾਰਨ ਕੀ ਸੀ ਉਹ ਵੀ ਅਸੀਂ ਗੱਲਬਾਤ ਕਰਾਂਗੇ। ਸੋ ਦੇਖ ਸਕਦੇ ਹੋ ਕਿ ਜੇ ਸਾਰੀਆਂ ਔਰਤਾਂ ਤੇ ਇਕੱਠੀਆਂ ਹੋਈਆਂ ਨੇ ਕਿ ਕਾਰਨ, ਹਾਂਜੀ ਕੀ?
ਹਾਂਜੀ, ਸਾਨੂੰ ਤਾਂ ਬਹੁਤ ਤਕਲੀਫ ਆ ਜੀ। ਇਹਨਾਂ ਨੇ ਮਾਲਵਾ ਇਹ ਜੀ ਕੂੜਾ ਸਾਰਾ ਹੀ ਇੱਥੇ ਸੁੱਟੀ ਜਾਂਦੇ ਆ।
ਕੀ ਮਾਮਲਾ, ਕੀ ਗੱਲ ਕੀ ਹੈ ਸਰ?
ਪਾਰਕ ਵਿੱਚ ਅੰਦਰ ਗੱਡੀਆਂ ਲਾਤੀਆਂ ਆ, ਕੋਈ ਲੇਡੀਜ਼ ਨਹੀਂ ਜਾ ਸਕਦੀ, ਕੋਈ ਜਾ ਨਹੀਂ ਸਕਦੇ, ਇੰਨਾ ਕੂੜਾ ਹੈ।
मेरे बच्चे पहुंचा रहे हैं,
ਸਾਡੇ ਕੋਲ ਸੌ ਸੌ ਰੁਪਏ ਲੈ ਕੇ ਕੂੜਾ ਚੱਕ ਕੇ ਇੱਥੇ ਸੁੱਟੀ ਜਾਂਦੇ, ਫਿਰ ਸਾਨੂੰ ਇੱਥੇ ਡਸਟਬਿਨ ਵੀ ਨਹੀਂ ਸੁੱਟਣ ਦਿੰਦੇ।
ਇੱਥੇ ਮੇਨ ਦੇ ਉੱਪਰ ਹੀ ਆ ਗਿਆ ਕੂੜਾ ਜੀ?
ਮੇਨ ਜੀ ਇੱਥੇ ਤੱਕ ਸੀਗਾ, ਹੁਣ ਤਾਂ ਥੋੜੀ ਸਫਾਈ ਹੋ ਗਈ ਆ।
आधा पार्क तक चले गए हैं कूड़ा।
हाँ।
हमको बच्चे आर के सारे के दिक्कत हो रहा है, सारे मक्खियां लग रहे हैं खाने खाने में, सारे चीज में बीमार पड़ रहे हैं मेरे बच्चे उच्चे सारे।
हम्म। तो गाड़ी आई थी, गाड़ियां लेकर आई थी?
हाँ, गाड़ी वाला सब आता है, रात में उठ के जा रहा है।
गाड़ी ले लेके सारे आ रहे हैं, सारे कूड़े बस कितना बदबू मार रहा है, कितनी मक्खी है, बीमारी घर नहीं है।
हम्म।
हाँ, ये जो सरकार बना उसको तो देखो चाहिए।
आप लोगों ने इतना पैसा लगा के कॉलोनी में मकान लिया तो इस एरिया में लिया आपने?
हाँ, तो हम लोग लिए तो पहले नहीं था,
हम्म।
ये अब बनाया है, अब आधा पार्क
अब अब पता नहीं ना हम लोग के बाद बना है, बने हैं, पहले हम लोग के नहीं, पहले जब अब बीस साल हो गए हम लोग के रहते, बाकी पहले नहीं थे, बीच में बंद हो गया था, अब फिर गिराने लगे।
हम्म। हम्म।
ये तो सरकार जो बना उसको तो देखना चाहिए। हाँ,
ठीक।
ਸਾਰਿਆਂ ਨੂੰ ਫੋਨ ਕੀਤਾ, ਮੈਸੇਜ ਕੀਤਾ, ਕੋਈ ਬੰਦਾ ਇੱਥੇ ਪਹੁੰਚਦਾ ਨਹੀਂ ਪਿਆ।
वोट लेने तो आते हैं
ਹੂੰ ਕਿਹਨਾਂ ਨੂੰ ਫੋਨ ਕੀਤਾ ਜੀ?
ਦੇਖੋ ਕਿੰਨਾ ਪਰੇਸ਼ਾਨ ਆ ਸਾਰੇ ਜਣੇ ਤੁਸੀਂ ਆਪ। ਕਿਹਨਾਂ ਨੂੰ ਕੌਂਸਲ ਨੂੰ ਕੀਤਾ, ਮੈਸੇਜ ਕੀਤਾ, ਕੋਈ ਨਹੀਂ ਆ ਰਿਹਾ ਤੁਹਾਡੇ ਸਾਹਮਣੇ ਨਾ, ਕੋਈ ਨਹੀਂ ਪਹੁੰਚਿਆ।
ਹਾਂਜੀ, ਕੋਈ ਨਹੀਂ ਪਹੁੰਚਿਆ ਤੇ ਜੀ। ਹੂੰ
ਜੇ ਅਸੀਂ ਬੋਲਦੇ ਹਾਂ ਤੇ ਸਾਨੂੰ ਉਲਟਾ ਪੈਂਦੇ ਆ।
ਕੌਣ ਬੋਲਦਾ, ਕੌਣ ਬੋਲਦਾ?
ਜਦੋਂ ਕੋਈ ਕੂੜੇ ਵਾਲਾ, ਖੰਭਾਂ ਵਾਲੇ, ਮੁਰਗਿਆਂ ਵਾਲੇ, ਉਹ ਰਾਤ ਨੂੰ ਸੁੱਟ ਕੇ ਜਾਂਦੇ ਹੈਗੇ। ਕੋਈ ਇੱਥੇ ਸਹੂਲਤ ਨਹੀਂ ਹੈਗੀ ਵੀਰੇ, ਕੋਈ ਵੀ। ਸੀਵਰੇਜ ਉਹ ਜਾਮ ਹੋਏ ਪਏ ਹੈ। ਸੀਵਰੇਜ ਦਾ ਜਾ ਕੇ ਦੇਖੋ ਕਿੰਨਾ ਬੁਰਾ ਹਾਲ ਹੈ, ਬੈਕ ਪਾਣੀ ਸਾਰਾ ਮਾਰਦਾ, ਕੂੜੇ ਦੀ ਇੰਨੀ ਸਮੈਲ ਆਉਂਦੀ ਬਹੁਤ ਜ਼ਿਆਦਾ।
ਹੂੰ
ਪਲੀਜ਼ ਇਹਦਾ ਕੁਝ ਕਹਿ ਕੇ ਰਿਕੁਐਸਟ ਹੈ, ਕਰਵਾਓ।
ਹਾਂਜੀ,
ਅੱਛਾ, ਬੱਚਿਆਂ ਨੇ ਠੇਕੇਦਾਰ ਸਾਹਿਬ ਨੂੰ, ਕੌਂਸਲਰ ਨੂੰ ਫੋਨ ਕੀਤਾ, ਉਹ ਕਹਿੰਦਾ ਜੀ ਤੁਸੀਂ ਮਹੱਲੇ ਵਾਲੇ ਦੇਖੋ। ਮਹੱਲੇ ਵਾਲੇ ਕੀ ਕਰਨ ਜਦ ਵੱਡੇ।
ਕੌਂਸਲਰ ਕੌਂਸਲਰ ਕੌਣ ਹੈ ਤੁਹਾਡੇ ਇਸ ਵਾਰਡ ਦਾ? ਹਾਂਜੀ, ਸੁਰਜੀਤ ਸਿੰਘ ਠੇਕੇਦਾਰ।
ਸੁਰਜੀਤ ਸਿੰਘ ਠੇਕੇਦਾਰ ਜੀ ਆ। ਹਾਂਜੀ, ਉਹ ਬੱਚਿਆਂ ਦੀ ਹੋਈ ਸੀਗੀ, ਕਹਿੰਦੇ ਤੁਸੀਂ ਮਹੱਲੇ ਵਾਲੇ ਰਲ ਕੇ ਹੱਲ ਕਰੋ ਜੀ, ਮੈਂ ਨਹੀਂ ਕਰ ਸਕਦਾ।
ਉਹਨਾਂ ਨਾਲ ਗੱਲ ਹੋਈ ਤੁਹਾਡੇ ਫੋਨ
तो मोहल्ले वाले करेंगे तो यहाँ एक यहाँ प्रधान बने हैं,
ਫਿਰ ਇਹ ਇਹਨਾਂ ਨੂੰ ਸਾਰੇ
ਤੇ?
प्रधान हाँ कौंसलर क्यों बनाया है भाई?
ਕੌਂਸਲਰ ਕੌਂਸਲਰ ਕਿਉਂ ਬਣਾਇਆ?
जब मोहल्ले वाले करेंगे तो कौंसलर क्यों बने हैं?
ਹੂੰ ਅੱਗੇ।
ले वोट लेना होता तो हाथ जोड़ते हैं, जो कोई काम करता है तो कोई सुनाई नहीं देता है।
ਹੁਣ ਇੱਦਾਂ ਦੇ ਐਮਐਲਏ ਸਾਹਿਬ ਆਣ, ਮੇਅਰ ਆ ਜਾਏ, ਕੁਛ ਸਾਰੀਆਂ ਸੜਕਾਂ ਸਾਫ਼ ਕਰ ਦਿੰਦੇ ਆ, ਸਾਰੇ ਸਾਫ਼ ਹੋ ਜਾਣੇ ਆ।
ਸੋ ਮੌਜੂਦ ਆ ਤਾਜਪੁਰ ਰੋਡ ਤੇ, ਜਿੱਥੇ ਅਕਸਰ ਘਰਾਂ ਦਾ ਕੂੜਾ ਆਂਦਾ, ਪਰ ਜਿਹੜੇ ਕੂੜਾ ਕਿਸ ਤਰ੍ਹਾਂ ਆਇਆ ਕਰਦਾ ਸੀ, ਵੱਡੇ ਵੱਡੇ ਡੰਪ ਜਿਹੜੇ ਲੱਗੇ ਸੀ ਉੱਥੇ ਕੂੜਾ ਪਾਉਂਦਾ ਸੀ, ਪਰ ਉਹ ਜਗ੍ਹਾ ਭਰਨ ਤੋਂ ਬਾਅਦ ਹੁਣ ਰੋਡਾਂ ਦੇ ਵੀ, ਗਲੀਆਂ ਦੇ ਵਿੱਚ ਵੀ ਕੂੜਾ ਆਉਣਾ ਸ਼ੁਰੂ ਹੋ ਗਿਆ। ਜਿਵੇਂ ਤੁਹਾਨੂੰ ਤਸਵੀਰਾਂ ਵੀ ਨਾਲ ਦੇ ਨਾਲ ਦਿਖਾ ਰਹੇ ਹਾਂ, ਉਸੇ ਤਰ੍ਹਾਂ ਇਸ ਇਲਾਕੇ ਦੇ ਲੋਕ ਇਕੱਠੇ ਹੋਏ ਨੇ। ਉੱਥੇ ਸਮਾਜ ਸੇਵਕ ਭੋਲਾ, ਅਕਸਰ ਸਮਾਜ ਕਈ ਲੋਕ ਕਹਿੰਦੇ ਨੇ ਅਕਸਰ ਹਰ ਵੀਡੀਓ ਵਿੱਚ ਭੋਲਾ ਕਿਉਂ ਬੋਲਦਾ? ਸਮਾਜ ਸੇਵਕ ਦਾ ਕੰਮ ਇਹ ਨਹੀਂ ਹੁੰਦਾ ਕਿ ਉਹ ਆਪਣੇ ਇਲਾਕੇ 'ਚ ਹੀ ਬੋਲੇ। ਸਮਾਜ ਸੇਵਕ ਇਨਸਾਨੀਅਤ ਨਾਤੇ ਹਰ ਜਗ੍ਹਾ ਬੋਲ ਸਕਦਾ। ਸੋ ਇਸੇ ਤਰ੍ਹਾਂ ਅੱਜ ਸਮਾਜ ਸੇਵਕ ਭੋਲਾ ਵੀ ਸਾਡੇ ਨਾਲ ਮੌਜੂਦ ਨੇ। ਸੋ ਇਹ ਇਲਾਕੇ ਦੇ ਲੋਕ ਇਕੱਠੇ ਨੇ ਤੇ ਗੱਲਬਾਤ ਕਰਾਂਗੇ ਮੀਆਂ ਜੀ ਨਾਲ। ਮੀਆਂ ਜੀ, क्या बात है, कब का जो हाल है?
ये तो चार पाँच महीने हो गए ये हाल हो गया है यहाँ पे कि अगर कोई बस्ती का लोग इन्हें रोकता भी है, जो रेड़ी वाले होते हैं या छोटे डंप वाले होते हैं, तो उनको मारने को चढ़ जाते हैं।
कौन मारता है?
ये लोग मारने के लिए तैयार हो जाते हैं जो यहाँ के ठेकेदार हैं।
अच्छा,
जानबूझ के यहाँ पे कूड़ा डलवाया जाता है रोड पे और फिर अगले दिन इसको बेचा जाता है। कूड़े जो अपने चुगने वाले होते हैं, जो बेचारे अपनी पन्नी वगैरह चुगते हैं, उनसे भी पैसे खाते हैं। तो पूरा रास्ता यहाँ से लेके एक किलोमीटर की दूरी पे जहाँ तक सीमेंटेड है, पूरे रास्ते का यही हाल है। अभी तो हम एक कोने पे खड़े हैं, अभी तो आधा किलोमीटर आगे चल के देखो इसका क्या हाल हुआ हुआ है।
एक कोने पे इतना बुरा हाल है, हमको जहाँ पे खड़ नहीं पाते, तो आप आगे की बात कर रहे हो, इतनी गंदगी में क्या रह रहे हो आप लोग?
तकरीबन पंद्रह से बीस हज़ार रोज़ाना लोग काम के लिए इस रास्ते से गुजरते हैं, जिनमें स्कूल की बच्चियाँ होती है, बड़े होते हैं, औरतें होती है। कोई गिरता है किसी के पैरों पे, गाड़ी घर के अंदर खड़ी नहीं हो सकती इस तरह से।
जब कोई किसी मंत्री में मंत्री ने आना हो तो, तो तब सफाई होती है।
तब ये बिल्कुल सफाई हो जाती है। बल्कि भोले के बंदे ने तो यूं भी कहा है, भोले के बंदे ने तो यूं भी कहा, तुम्हें किसने कहा कूड़े पर जगह लेने को?
अच्छा,
यानी हम इंसान नहीं है, कूड़े के पार रहने वाले इंसान नहीं है। चलो हम इंसान नहीं है, काका पिंड तो इंसानों का है, धौला पिंड तो इंसानों का है। ये तो पुरानी बस्तियां है। अगर नई बस्तियों में गरीबों ने कम पैसों में जगह खरीद ली है तो हमारे भोले का जिम्मेदारी बनती है कि सबका ध्यान रखे।
नहीं, पर देखा जाए एमएलए दलजीत सिंह गरेवाल ने बहुत बड़े अच्छा प्रोजेक्ट लगाया, मैडम मेयर ने भी लगाया। देखो, जो कहने वाली बात हम मीडिया पे भी कहेंगे, जो नहीं कहने वाली बात वो भी हम उनको बताएंगे, पर जो काम तो बड़ी, पर ये तो बिल्कुल गलत हो रहा है।
ये तो बिल्कुल गलत हो रहा है। सिंगल पैदल नहीं निकल सकता आदमी। अगर आपको वीडियो दिखाए, दिखाना भाई वीडियो सुबह की हो, जो बच्चियां गिरी है या रास्ते खराब हुए, ये हाल हुआ। ये तो अभी तक आधा साफ किया उन्होंने, जो सुबह से हमने हंगामे किए तो आधा साफ किया है, लेकिन हम ये चाहते हैं सारा साफ हो। देखो रोड तभी खुलेगा ये जब तक मेयर यहाँ मौजूद हो, भोला यहाँ मौजूद हो, हमारे लिए सारा सोल्यूशन निकाल दे, हमारे मसले का हल कर दे। हमें ये रोड क्लियर चाहिए।
कौंसलर कौंसलर कौन है इस इलाके के?
ਸੁਰਜੀਤ ਆ।
सरजीत है, नहीं उससे कोई बात नहीं, आने के लिए यहाँ तैयार नहीं है।
उससे बात हुई आपकी?
यहाँ ठेकेदार भाग जाते हैं, इक्का दुक्का कोई आता है अपनी दे के चला जाता, हो जाएगा कर देंगे। एक साल पहले भी ये कहा गया था कि हो जाएगा कर देंगे, हमें नहीं पता हो जाएगा कर देंगे। आज के बाद अगर इस रास्ते में हम नहीं निकल सकते तो गाड़ियां भी नहीं निकल सकती।
तो आप पक्का परमानेंट बंद करोगे इसको?
बिल्कुल पक्का परमानेंट बंद कर देंगे,
पक्का। तो जो जो गाड़ी सरकारी खड़ी की वो भी आपने रोका हुआ है,
बिल्कुल हमने रोक दिया। जब हम नहीं निकल सकते गाड़ी कैसे निकल जाएगी? या तो हमारा अधिकार छीन लो।
क्या मांग क्या कर रहे हो आप?
हमारी मांग ये है जहाँ से लेके जो डंप पार तक जितना भी रास्ता है, हमें चार फीट दोनों साइड बिल्कुल खाली चाहिए, पानी की सप्लाई प्रॉपर चाहिए, बारिशों के अंदर पानी खड़ा नहीं होना चाहिए, गंदगी मौजूद नहीं रहनी चाहिए। अगर आपके डंप भी आते हैं तो शाम को उसको सफाई करोगे, रास्ते में साइकिल वाला, पैदल, मोटरसाइकिल, यहाँ कितने हादसे होते हैं, बेचारा मोटरसाइकिल वाला हल्के से लेके जाता है, कोई भी गर्दन पे रखता है, ले लेता है सामान ले लेता है, दुनिया भर की लूट इस रास्ते पे हो रही है। आपने हाल देखा मक्खियों का, ये मक्खी पीछे से नहीं आई, ये मक्खी प्रवासी लेके नहीं आया, ये मक्खी कूड़े के पे उठ के सारे गंदे पे बैठ गई। और मैं तो ये कहता हूँ भोले को चार गिलास पिला दो, मेयर को चार गिलास पिला दो, यहाँ के जो काउंसिलर है उसे भी चार पांच गिलास पिला दो, उसकी सेहत ठीक हो जाएगी, हम ठीक रह जाएंगे। आज ही ले चलो।
ਹਾਂਜੀ, ਅ, ਮੈਂ ਸਮਾਜ ਸੇਵੀ ਭੋਲਾ ਸਿੰਘ। ਸਾਡੇ ਜਿਹੜੇ ਪ੍ਰਵਾਸੀ ਵੀਰ ਨੇ ਇੱਥੇ ਇਕੱਠੇ ਹੋਏ ਨੇ ਇੱਥੇ ਨਾਲ, ਮੈਂ ਇਹ ਵੀ ਨਾਲ ਦੱਸ ਦੇਣਾ ਅੱਜ ਕਿ ਮੈਂ ਇੱਧਰਲੇ ਏਰੀਏ 'ਚ ਕਾਹਦੇ ਬੋਲਦਾ ਰਹਿੰਦਾ। ਗਊਸ਼ਾਲਾ ਦੇ ਕੋਲ ਮੇਰੀ ਖੁਦ ਦੀ ਪ੍ਰਾਪਰਟੀ ਆ, ਖੁਦ ਦਾ ਦਫ਼ਤਰ ਆ, ਪਿੱਛੇ ਵੀ ਆ ਔਰ ਪਿੰਡ ਦਾ ਮੈਂ ਵਸਿੰਦਾ ਸਾਹਨੇਵਾਲ ਹਲਕੇ ਦਾ। ਅੱਜ ਜਦੋਂ ਇੱਥੇ ਲੋਕ ਇਕੱਠੇ ਹੋਏ ਸੀ, ਮੈਂ ਪਹਿਲਾਂ ਇਹਨਾਂ ਨੂੰ ਪੁੱਛਿਆ ਵੀ ਕੀ ਗੱਲ ਆ, ਇਹ ਕਹਿੰਦੇ ਰਾਹ ਕਰਕੇ ਆ। ਮੈਂ ਕਿਹਾ ਚਲੋ ਵਧੀਆ ਗੱਲ ਆ, ਮੈਂ ਵੀ ਨਾਲ ਖੜਦਾ। ਪਰ ਜਦੋਂ ਮੈਂ ਇੱਥੇ ਆ ਕੇ ਜਿਹੜੇ ਕੌਂਸਲਰ ਆ ਸੁਰਜੀਤ ਸਿੰਘ ਠੇਕੇਦਾਰ ਜੀ, ਜਿਹੜੇ ਇੱਥੇ ਦੇ ਕੌਂਸਲਰ ਆ, ਉਹਨਾਂ ਨੂੰ ਫੋਨ ਕੀਤਾ, ਐਮ ਐਲ ਏ ਸਾਹਿਬ ਨੂੰ ਵੀ ਫੋਨ ਕਰ ਲਿਆ, ਆਪਣੇ ਗੋਬੀ ਭਾਜੀ ਵੀ ਆ ਗਏ, ਸਾਰਿਆਂ ਨੂੰ ਫੋਨ ਕਰ ਲਿਆ। ਪਰ ਇਹ ਸਾਡਾ ਜਿਹੜਾ ਆਮ ਰਸਤਾ ਨਾ, ਇਹ ਚੋਰੀ ਦਾ ਬਣ ਗਿਆ ਹੁਣ, ਇਹ ਚੋਰੀ ਦਾ ਬਣ ਗਿਆ। ਜਦੋਂ ਬਰਸਾਤ ਆਉਂਦੀ ਹੈ ਇੱਥੇ ਸਾਈਕਲ ਤੇ ਪੈਦਲ ਚੱਲਣ ਵਾਲਿਆਂ ਦਾ ਕੋਈ ਮਤਲਬ ਹੈ ਨਹੀਂ ਵੀ ਹਿਸਾਬ ਕਿਤਾਬ ਵੀ ਉਹ ਚੱਲ ਜਾਣਗੇ, ਜਦੋਂ ਕੋਲ ਦੀ ਗੱਡੀ ਲੰਘੂਗੀ ਛਿੱਟੇ ਪੈਂਦੇ ਸਾਰਿਆਂ ਦੇ। ਹੁਣ ਇਹ ਸਵੇਰ ਦਾ ਜਿਹੜਾ ਪਿਆ ਸੀ ਆਹ ਤਾਂ ਚਲੋ ਹੁਣ ਸਾਫ਼ ਹੋਇਆ, ਜਦੋਂ ਸਵੇਰੇ ਤੁਸੀਂ ਦੇਖਦੇ ਨਾ ਆ ਕੇ ਇੰਨਾ ਕੁ ਬੁਰਾ ਹਾਲ ਸੀ, ਕੁੜੀਆਂ ਦੋ ਤਿੰਨ ਡਿੱਗੀਆਂ ਨੇ, ਸਾਨੂੰ ਪਤਾ ਸਕੂਲ ਵਾਲੇ।
ਤੁਸੀਂ ਸਵੇਰ ਦੀ ਗੱਲ ਕਰਦੇ, ਮੇਰੇ ਤੋਂ ਤਾਂ ਹੁਣ ਨਹੀਂ ਖੜਾ ਹੁੰਦਾ।
ਭਾਜੀ ਹੁਣ ਤੁਹਾਡੇ ਸਾਹਮਣੇ ਆ ਸਾਡੇ ਆਏ ਨੇ ਭਾਜੀ ਵੀਰ ਹੋਣੀ ਐਮ ਐਲ ਏ ਸਾਹਿਬ ਤੋਂ, ਦੇਖ ਲਓ ਕਿੰਨੀਆਂ ਮੱਖੀਆਂ ਆਲੇ ਦੁਆਲੇ ਆਪਣੇ।
ਗੱਲ ਗੋਪੀ ਸਰ, ਵਧੀਆ ਸਰਕਾਰ ਕਰ ਰਹੀ ਹੈ, ਐਮ ਐਲ ਏ ਦਲਜੀਤ ਸਿੰਘ ਭੋਲਾ ਜੀ ਨੇ ਬਹੁਤ ਵਧੀਆ ਡੰਪ ਕੀਤਾ ਸੀ। ਕਹਿੰਦੇ ਜਿਹੜੀ ਗੱਲ ਕਹਿਣ ਵਾਲੀ ਸ਼ਲਾਘਾਯੋਗ ਕਦਮ ਹੈ, ਲੁਧਿਆਣਾ ਮੇਅਰ ਵੀ ਇਸ ਬਾਰੇ ਧਿਆਨ ਦੇ, ਪਰ ਦੇਖ ਰਹੇ ਕਿ ਲੋਕ ਬੜੇ ਅੱਜ ਇਕੱਠੇ ਹੋਏ ਨੇ ਤੇ ਰੋਡ ਉਹ ਕੂੜਾ ਉੱਪਰ ਆਉਣ ਦੀ ਬਜਾਏ ਰੋਡਾਂ ਤੇ ਆ ਰਿਹਾ।
ਦੇਖੋ, ਬਿਲਕੁਲ ਪ੍ਰੋਬਲਮ ਹੈ। ਉਸ ਦਿਨ ਮੇਅਰ ਸਾਹਿਬ ਨੇ ਤੇ ਐਮਐਲਏ ਸਾਹਿਬ ਨੇ ਉਰੇ ਵਿਜ਼ਿਟ ਵੀ ਕੀਤੀ ਸੀਗੀ ਔਰ ਕਹਿ ਦਿੱਤਾ ਜੀ ਹੁਣ ਥੋੜ੍ਹਾ ਜਿਹਾ ਟਾਈਮ ਦਿਓ, ਸੰਡੇ ਤੱਕ ਇਹ ਸਾਰਾ ਸੜਕ ਦੇ ਉੱਤੇ ਕੂੜਾ ਨਹੀਂ ਤੁਹਾਨੂੰ ਮਿਲੇਗਾ।
ਪਰ ਇਹਨਾਂ ਦਾ ਕਹਿਣਾ ਕਿ ਅਸੀਂ ਉਹਨਾਂ ਦੇ ਤੱਕ ਹਟਣਾ ਨਹੀਂ ਜਿੰਨ ਤੱਕ ਇਹ ਚੱਕੇ ਨਹੀਂ।
ਮ- ਪਤਾ ਕੀ ਗੱਲ ਹੈ, ਦੇਖੋ ਕੰਮ ਮਸ਼ੀਨਾਂ ਨਾਲ ਹੋਣਾ ਦਾ, ਕੰਮ ਕਰ ਰਹੇ ਨੇ। ਮੈਂ ਤੁਹਾਨੂੰ ਕਹਿ ਰਿਹਾ ਵੀ ਸੰਡੇ ਤੱਕ ਦਾ ਟਾਈਮ ਦਿਓ, ਸੰਡੇ ਨੂੰ ਪੂਰਾ ਕਲੀਅਰ ਹੋਏਗਾ।
ਕੌਂਸਲਰ ਸਾਹਿਬ, ਇੱਕ ਤੁਸੀਂ ਪਾਰਕ ਦੇਖੋ, ਪਾਰਕ ਗ੍ਰੀਨ ਗੈਰ ਆਪਾਂ ਗ੍ਰੀਨ ਗਾਰਡਨ ਕਹਿ ਸਕਦੇ ਹਾਂ ਕਿ ਵਧੀਆ ਤਰੀਕੇ ਨਾਲ ਬਣੀ, ਪਰ ਉੱਥੇ ਅੰਦਰ ਕੂੜਾ ਰੱਖਣ ਦਾ ਮਤਲਬ ਕੀ ਹੈ?
ਮੈਂ
ਦੇਖੋ ਜਾ,
ਚਲੋ ਉਹ ਮੈਂ ਬਾਜਵਾ ਜੀ ਨਾਲ ਗੱਲ ਕਰ ਲੈਣਾ, ਜਿਹੜਾ ਸੈਂਟਰ ਚੀਫ ਹੈ, ਉਹਦੇ ਨਾਲ ਮੈਂ ਗੱਲ ਕਰ ਲੈਣਾ, ਉਹ ਵੀ ਚੁਕਾ ਦਿੰਦੇ ਆ ਪੂਰਾ ਕਲੀਅਰ।
ਕਿਉਂਕਿ ਇਹਨਾਂ ਦਾ ਕਹਿਣਾ ਸਾਨੂੰ ਦਿਖਾਇਆ ਜੀ।
ਦੇਖੋ, ਆਮ ਆਦਮੀ ਪਾਰਟੀ ਦਾ ਇੱਕੋ ਮਕਸਦ ਹੈ, ਸਾਫ ਸੁਥਰਾ ਦੇਣਾ ਵਾ ਤੇ ਸਾਰਿਆਂ ਨੂੰ ਖੁਸ਼ ਰੱਖਣਾ ਵਾ। ਕਿਸੇ ਨੂੰ ਤੰਗ ਕਰਕੇ ਆਮ ਆਦਮੀ ਪਾਰਟੀ ਨਹੀਂ ਉਹ ਇੱਦਾਂ ਦੀ ਹੈਗੀ।
ਜੀ
ਤੁਸੀਂ ਦਿੱਲੀ 'ਚ ਵੀ ਦੇਖ ਸਕਦੇ ਹੋ, ਅੱਜ ਲੋਕ ਪਛ ਪਛਤਾ ਰਹੇ ਨੇ।
ਜੀ
ਠੀਕ ਹੈ, ਆਮ ਆਦਮੀ ਪਾਰਟੀ ਦਾ ਇੱਕੋ ਮਕਸਦ ਹੈ ਔਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਦਾ ਸਪੈਸ਼ਲ ਇਹ ਹੈ ਵੀ ਇੱਥੇ ਸਫਾਈ ਕਰਾ ਕੇ ਇੱਥੇ ਗਰਾਊਂਡ ਬਣਾਉਣੇ ਆ ਬੱਚਿਆਂ ਵਾਸਤੇ ਔਰ ਕਾਲਜ ਬਣਾਉਣਾ।
ਠੀਕ ਹੈ ਜੀ।
ਹਾਂ, ਬਾਕੀ ਇਹ ਸੰਡੇ ਤੱਕ ਕਲੀਅਰ ਹੋ ਜਾਏਗਾ ਜੀ, ਮੈਂ ਤੁਹਾਨੂੰ ਕਹਿ ਕੇ ਜਾ
ਤੇ ਮੈਂ ਕਦੋਂ ਤੱਕ ਹੋ ਜਾਏਗਾ ਹੱਲ ਸਰ? ਠੀਕ ਹੈ। ਅ ਕੌਂਸਲਰ ਸਾਹਿਬ, ਤੁਸੀਂ ਵੀ ਪਹੁੰਚੇ ਹੋ, ਅ, ਅਕਸਰ ਤੁਹਾਡੇ ਤੱਕ ਵੀ ਇੱਦਾਂ ਦੀ ਗੱਲਾਂ ਪਹੁੰਚਦੀਆਂ ਨੇ, ਕੀ ਕਹਿਣਾ?
ਸੰਡੇ ਤੱਕ ਹੋ ਜਾਊਗਾ। ਮੈਂ
ਆਪਣੇ ਸਾਥੀ ਹੈ ਜੀ, ਪਰਿਵਾਰ ਹੈ ਸਾਰਾ ਆਪਣਾ, ਸਾਰਾ ਪਰਿਵਾਰ ਹੀ ਖੜਾ ਹੈ। ਜੇ ਦਿੱਕਤ ਆਈ ਹੈ ਤੇ ਅੱਜ ਇਹਨਾਂ ਨੇ ਮਤਲਬ ਕਿ ਅ, ਆਵਾਜ਼ ਆਪਣੀ ਪਹੁੰਚਾਉਣ ਲਈ ਅ, ਸਾਰੇ ਇਕੱਠੇ ਹੋਏ ਹੈ ਔਰ ਇਹਨਾਂ ਦਾ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਊਗਾ। ਦੇਖੋ, ਸਾਡੇ ਹਲਕਾ ਇਸ ਟਾਈਮ ਨੇ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਨੇ ਇੱਕ ਸੌ ਅਠਾਈ ਕਰੋੜ ਰੁਪਏ ਦਾ ਜਿਹੜਾ ਬਜਟ ਪਾਸ ਕਰਾਇਆ, ਕੂੜੇ ਨੂੰ ਚੁਕਾਉਣ ਲਈ ਕਰਾਇਆ।
ਵਧੀਆ ਕੰਮ ਕਰ ਰਹੇ ਨੇ ਜੀ।
ਲੇਕਿਨ ਕੁਝ ਲੋਕ ਰਾਤ ਬਰਾਤੇ ਆ ਕੇ ਔਰ ਕਈ ਦਿਨੇ ਹੀ ਆ ਕੇ, ਯਾਨੀ ਕਿ ਰੋਡ ਤੇ ਹੀ ਕੂੜਾ ਸੁੱਟ ਕੇ ਜਾਂਦੇ ਆ। ਉਹਨਾਂ ਨੂੰ ਹਿਦਾਇਤ ਹੈ, ਉਹਨਾਂ ਨੂੰ ਰੋਕਿਆ ਜਾਊਗਾ ਔਰ ਬਾਜਵਾ ਜੀ ਨੂੰ ਹੁਣੇ ਫੋਨ ਕਰ ਕਰ ਰਹੇ ਆ, ਉਹ ਕਰਕੇ ਇਹਦਾ ਹੱਲ ਕਰਾਇਆ ਜਾਊਗਾ।
ਤੇ ਪਿਆ ਵਾ ਇਹ ਇਹ ਕਦੋਂ ਤੱਕ ਕਲੀਅਰ ਹੋ ਜਾਏਗਾ ਜੀ?
ਤੇ ਐਤਵਾਰ ਤੱਕ ਕਰ ਦਾਂਗੇ ਜੀ।
ਐਤਵਾਰ ਤੱਕ ਮੈਨੂੰ ਇਹ ਪੂਰਾ ਕਲੀਅਰ ਚਾਹੀਦਾ ਜੀ ਇਹ।
ਕਰ ਦਾਂਗੇ ਜੀ, ਕਰ
ਤੇ ਇੱਕ ਜਿਹੜਾ ਇਹ ਪਾਰਕ ਦੇ ਵਿੱਚ ਕੂੜਾ ਸੁੱਟਿਆ ਹੋਇਆ ਵਾ,
ਅੱਛਾ ਜੀ।
ਇਹ ਇਹ ਕਿੰਨੇ ਸੁੱਟਿਆ?
ਮੈਨੂੰ ਨਹੀਂ ਪਤਾ ਜੀ ਕਿਹਨੇ ਸੁੱਟਿਆ।
ਇਹ ਔਰ ਇਹ ਵੀ ਕਲੀਅਰ ਹੋਣਾ ਚਾਹੀਦਾ ਜੀ ਨਾਲ।
ਮੈਂ ਕਰਾ ਦਿੰਦਾ ਜੀ, ਕਰਾ
ਠੀਕ ਹੈ, ਇਹ ਐਤਵਾਰ ਤੋਂ ਸੋਮਵਾਰ ਨਾ ਹੋਵੇ, ਐਤਵਾਰ ਹੈ ਤਾਂ ਐਤਵਾਰ ਹੀ ਹੋਣਾ ਚਾਹੀਦਾ ਜੀ ਇਹ।
ਕਰਾ ਕੋਈ ਗੱਲ ਨਹੀਂ ਜੀ।
ਠੀਕ ਠੀਕ ਹੈ।
ਨਹੀਂ, ਸੋਮਵਾਰ ਨੂੰ ਫਿਰ ਗਾੜੀ ਆਵੇਂਗੀ ਡਾਲਨੇ ਕੇ ਲਈ।
ਕੌਂਸਲਰ ਸਾਹਿਬ ਦੇਖੋ, ਇੱਕ ਮਿੰਟ ਜੀ, ਇੱਕ ਬੋਲਾ ਜੀ, ਇੱਕ ਮਿੰਟ। ਕੌਂਸਲਰ ਸਾਹਿਬ ਦੇਖੋ, ਤੁਸੀਂ ਇੱਥੇ ਮੌਕੇ ਤੇ ਪਹੁੰਚੇ ਹੋ, ਵਾਕਈ ਅ, ਵਧਾਈ ਦੇ ਪਾਤਰ ਹੋ, ਕਿਉਂਕਿ ਤੁਸੀਂ ਮੌਕੇ ਤੇ ਜਦੋਂ ਤੁਹਾਡੀ ਕਾਲ ਜਾਂਦੀ ਹੈ ਫਿਰ ਇਹ ਅਫਸਰ ਉੱਠਦੇ ਨੇ, ਇਹ ਲਾਈਨਮੈਨ ਉੱਠਦੇ ਨੇ, ਪਹਿਲਾਂ ਕਿਉਂ ਨਹੀਂ ਉੱਠਦੇ?
ਦੇਖੋ, ਸਵੇਰ ਦਾ ਕਾਫੀ ਕੰਮ ਕਰ ਰਹੇ ਸੀਗੇ, ਜਿਸ ਹਿਸਾਬ ਨਾਲ ਤੁਸੀਂ ਇਹਨਾਂ ਦੱਸਿਆ ਵੀ ਭਾਈ ਰੋਡ ਦੇ ਉੱਤੇ ਵੀ ਕੂੜਾ ਸੀਗਾ, ਲੰਘਣ ਦਾ ਰਾਹ ਉਹਨਾਂ ਨੇ ਬਣਾਤਾ। ਦੇਖੋ, ਆਪਾਂ ਉਹਨਾਂ ਨੂੰ ਕਹਿ ਦਿੱਤਾ ਵਾ, ਐਮਐਲਏ ਸਾਹਿਬ ਦਾ ਵੀ ਬਕਾਇਦਾ ਫੋਨ ਆ ਗਿਆ, ਐਮਐਲਏ ਸਾਹਿਬ ਥੋੜ੍ਹਾ ਜਿਹਾ ਬਾਹਰ ਨੇ ਮੀਟਿੰਗ 'ਚ, ਤੇ ਇਹ ਤੁਹਾਨੂੰ ਐਤਵਾਰ ਤੱਕ ਪੂਰਾ ਕਲੀਅਰ ਮਿਲੇਗਾ।
ਹਾਂਜੀ ਬੋਲੋ ਜੀ।
ਮੈਂ ਇਹੀ ਕਹਿਣਾ ਚਾਹੁੰਦਾ, ਭਾਜੀ ਹੁਣੀ ਆਏ ਆ, ਪਹਿਲਾਂ ਤਾਂ ਮੈਂ ਇਹਨਾਂ ਦਾ ਧੰਨਵਾਦ ਕਰਦਾ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਭਾਜੀ ਹੁਣੀ ਆਏ ਨੇ ਭਾਜੀ ਹੁਣੀ ਆਏ ਨੇ ਔਰ ਇਹਨਾਂ ਨੇ ਸਾਨੂੰ ਐਤਵਾਰ ਤੱਕ ਵਾਅਦਾ ਕੀਤਾ ਕਿ ਐਤਵਾਰ ਤੱਕ ਅਸੀਂ ਸਫਾਈ ਕਰਾਵਾਂਗੇ। ਪਰ ਮੇਰੀ ਇਹਨਾਂ ਮੂਹਰੇ ਬੇਨਤੀ ਆ ਸਾਡੀ ਆਮ ਜਨਤਾ ਵੱਲੋਂ ਵੀ ਕਿ ਆਹ ਰੋਡ ਖਾਲੀ ਰੱਖਣ ਵੀ ਬੱਚਿਆਂ ਨੂੰ ਲੰਘਣ ਦੀ ਪਰੇਸ਼ਾਨੀ ਨਾ ਹੋਵੇ।
ਬਿਲਕੁਲ ਰੋਡ ਖਾਲੀ ਹੈ।
ਇੱਕ ਥੋੜਾ ਜਿਹਾ ਨਾ ਪੀਸੀਆਰ ਵਾਲੇ ਨੂੰ ਜ਼ਰੂਰ ਕਹਿ ਦਿਓ ਕਿ ਸ਼ਾਮ ਟਾਈਮ ਨਾ ਨੌ ਕੁ ਵਜੇ ਗੇੜਾ ਜ਼ਰੂਰ ਮਾਰਨ ਕੂੜੇ ਡੰਪ ਤੋਂ ਲੈ ਕੇ ਇੱਧਰ ਤੱਕ, ਕਿਉਂਕਿ ਇੱਥੇ ਹਰੇਕ ਆਉਣ ਜਾਣ ਵਾਲੇ ਨਾ ਲੁੱਟ ਖੋਹ ਹੁੰਦੀ ਆ ਔਰ ਕਈਆਂ ਨਾਲ ਤਾਂ ਇਹੋ ਜਿਹੀ ਹਰਕਤ ਹੋ ਗਈ ਆ ਕਿ ਉਹ ਹਸਪੀਟਲ ਆ।
ਸੋ ਇਹ ਮੇਰੀ ਬੇਨਤੀ ਆ। ਬਾਕੀ
ਅੱਜ ਗੋਬੀ ਗੋਬੀ ਜੀ ਮੌਕੇ ਤੇ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ?
ਮੈਂ ਕਹਿੰਦਾ ਇਹ ਵਧਾਈ ਦੇ ਪਾਤਰ ਨੇ ਵੀ ਜਿਹੜਾ ਛੋਟੇ ਜਿਹੇ ਸੱਦੇ ਤੇ ਭੱਜ ਕੇ ਆ ਗਏ ਨੇ।
ਤਸਵੀਰਾਂ ਨੇ ਤਾਜਪੁਰ ਰੋਡ ਤੋਂ ਲਾਈਵ ਤਸਵੀਰਾਂ ਨੇ ਕੈਮਰਾ ਪਰਸਨ ਦੇ ਨਾਲ। ਸੋ ਜਲਦ ਹਾਜ਼ਰ ਹੋਵਾਂਗੇ ਨਵੀਂ ਅਪਡੇਟ ਨਾਲ, ਤੇ ਤੁਸੀਂ ਜੁੜੇ ਰਹੋ Punjab news twenty four ਚੈਨਲ ਤੇ। ਮੈਂ ਹਾਂ ਸਾਹਿਲ ਮਹਿਰਾ, ਕੈਮਰਾਮੈਨ ਸ਼ੁਭਨ ਨਾਲ। ਧੰਨਵਾਦ ਜੀ, ਸ਼ੁਕਰੀਆ।